ਹਾਂਜੀ ਅਰਸ਼ ਜੀ, ਜੋ ਆਪਣੀ ਇਹ ਡਿਮਾਂਡਸ ਨੇ ਫਾਰਮਰਸ ਦੀਆਂ, ਇਹ ਇੰਡੀਵਿਜੂਅਲੀ ਓਨਲੀ ਡਿਮਾਂਡਸ ਪੰਜਾਬ ਦੇ ਫਾਰਮਰਸ ਦੀਆਂ ਨਹੀਂ ਹੈਗੀਆਂ, ਇਹ ਆਲ ਇੰਡੀਆ ਦੇ ਕਿਸਾਨਾਂ ਦੀਆਂ ਨੇ।
ਹਾਂਜੀ।
ਠੀਕ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਸੋ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਆਪਾਂ ਗੱਲ ਕਰਦੇ ਆ ਇਹਨਾਂ ਮੰਗਾਂ ਦੀ, MSP ਹੋ ਗਿਆ, ਕਰਜ਼ਾ ਮਾਫੀ ਦੀ ਹੋ ਗਈ ਜਾਂ ਹੋਰ ਮੰਗਾਂ ਜੋ ਆਪਣੇ ਪੰਜਾਬ ਦੇ ਕਿਸਾਨਾਂ ਦੇ ਰੱਖੇ ਨੇ, ਪਾਣੀਆਂ ਦੇ ਮੁੱਦੇ ਜਾਂ ਜਿਹੜਾ ਬਿਜਲੀ ਬਿੱਲ ਆ ਉਹਦੇ ਸੰਸ਼ੋਧਨ ਜਾਂ ਹੋਰ ਮੰਗਾਂ ਨੇ ਕਿਸਾਨਾਂ ਦੀਆਂ।
ਪਾਣੀਆਂ ਦੇ ਮੁੱਦੇ ਹੋ ਗਏ।
ਸੋ ਜੇ ਆਪਾਂ ਗੱਲ ਕਰੀਏ, ਇਹ ਮੰਗਾਂ ਕੱਲੀਆਂ ਪੰਜਾਬ ਦੇ ਕਿਸਾਨਾਂ ਦੀਆਂ ਨਹੀਂ ਗੀਆਂ, ਇਹ ਸਮੁੱਚੇ ਭਾਰਤ ਦੇ ਕਿਸਾਨਾਂ ਦੀਆਂ ਨੇ। ਸੋ ਆਪਾਂ ਗੱਲ ਕਰਦੇ ਆ ਯਾਰ, ਆਪਣੇ ਏਰੀਏ ਦੇ MLA ਜਾਂ ਕਿਸੇ ਵੀ ਏਰੀਏ ਦੇ MLA, MP, ਉਹ ਵੀ ਖੇਤੀ ਕਰਦੇ ਨੇ। ਇਹ ਮੰਗਾਂ ਉਹਨਾਂ ਦੀਆਂ ਵੀ ਨੇ, ਉਹਨਾਂ ਦੀ ਫਸਲ ਨੂੰ ਵੀ ਲਾਗੂ ਹੋਣਾ MSP।
ਬਿਲਕੁਲ
ਇਹ ਬਿੱਲ ਦੇ ਵਿੱਚ ਇਹ ਨਹੀਂ ਲਿਖਿਆ ਜਾਣਾ ਜੇ ਕੋਈ ਮੰਤਰੀ ਆ ਜਾਂ MLA ਆ ਜਾਂ ਕੋਈ ਵੀ ਆ ਵੀ ਉਹਨਾਂ ਦੀ ਫਸਲ ਤੇ ਇਹ ਮੰਗ ਨਹੀਂ ਲੱਗਣੀ ਜਾਂ ਕੋਈ ਮੁਲਾਜ਼ਮ ਆ।
ਬਿਲਕੁਲ ਜੀ, ਬਿਲਕੁਲ।
ਇਹ ਸਾਰੇ ਕਿਸਾਨਾਂ ਦੀਆਂ, ਸਮੁੱਚੇ ਭਾਰਤ ਦੇ ਕਿਸਾਨਾਂ ਦੀਆਂ ਫਸਲਾਂ ਤੇ MSP ਲੱਗਣਾ ਜਾਂ ਹੋਰ ਜੋ ਵੀ ਹੋਣਾ, ਜੇ ਕਰਜ਼ਾ ਮਾਫ ਹੋਣਾ ਤਾਂ ਸਮੁੱਚੇ ਭਾਰਤ ਦੇ ਕਿਸਾਨਾਂ ਦਾ ਹੋਣਾ, ਇਹ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਨਹੀਂ ਹੋਣਾ। ਸੋ ਇਸ ਗੱਲ ਨੂੰ ਸਮਝਣਾ ਚਾਹੀਦਾ, ਇਹ ਕੋਈ ਕਿਸੇ ਪਰਸਨ ਦੀ ਇੱਕ ਦੀ ਮੰਗ ਨਹੀਂ ਹੈਗੀ। ਆਪਾਂ ਮੰਨਦੇ ਆ, ਆਪਾਂ ਨੂੰ ਪਤਾ ਵੀ ਆ ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਆ। ਸੋ ਮੇਰੀ ਜੋ ਇਸ ਡਿਬੇਟ ਦੇ ਵਿੱਚ ਜਾਂ ਇਸ ਗੱਲਬਾਤ ਦੇ ਵਿੱਚ, ਇਸ ਵੀਡੀਓ ਦੇ ਵਿੱਚ ਇੱਕੋ ਹੀ ਚਰਚਾ ਉਹ ਇਹ ਆ ਯਾਰ, MLA, MP, ਕੁਝ CM ਉਹ ਵੀ ਖੇਤੀ ਕਰਦੇ ਨੇ। ਉਹਨਾਂ ਦਾ ਜਿਹੜਾ ਪਹਿਲਾ ਬੇਸਿਕ ਕਿੱਤਾ ਨਾ, ਉਹ ਖੇਤੀਬਾੜੀ ਆ। ਇਹ ਮੰਗਾਂ ਉਹਨਾਂ ਦੀ ਫਸਲ ਤੇ ਵੀ ਲੱਗਣੀਆਂ ਚਾਹੀ, ਮਤਲਬ ਕਿ MSP ਉਹਨਾਂ ਦੀ ਜਿੰਸ ਤੇ, ਉਹਨਾਂ ਦੀ ਫਸਲ ਤੇ ਵੀ ਲੱਗਣਾ।
ਬਿਲਕੁਲ ਜੀ, ਬਿਲਕੁਲ।
ਸੋ ਇਹ ਚੀਜ਼ ਇਹਨਾਂ ਨੂੰ ਸਮਝਣੀ ਚਾਹੀਦੀ ਹੈ ਯਾਰ, ਨਾਲ ਆਉਣਾ ਚਾਹੀਦਾ, ਪਰ ਇਹ ਪਤਾ ਨਹੀਂ ਕਿਉਂ ਨਹੀਂ ਸਮਝਦੇ।
ਦੂਜੀ ਗੱਲ ਇਹ, ਜੋ ਕੱਲ੍ਹ ਪ੍ਰਸਤਾਵ ਰੱਖਿਆ ਸੀ ਕਿਸਾਨਾਂ ਨੂੰ, ਕਿਸਾਨਾਂ ਨੇ ਉਹ ਸੰਪੂਰਨ ਰੂਪ ਦੇ ਵਿੱਚ ਠੁਕਰਾ ਦਿੱਤਾ। ਤਾਂ ਇਸ ਜੋ ਪ੍ਰਸਤਾਵ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਉਹ ਪ੍ਰਸਤਾਵ ਸਹੀ ਸੀ ਜਾਂ ਗਲਤ ਸੀ?
ਯਾਰ ਉਹ ਤਾਂ ਸਰਕਾਰ ਦਾ ਨਾ ਇੱਕ ਛੋਟਾ ਜਿਹਾ ਲੋਲੀਪੌਪ ਸੀਗਾ।
ਬਿਲਕੁਲ।
ਠੀਕ ਹੈ ਜੀ। ਸੋ ਜਿੱਦਾਂ ਆਪਾਂ ਨੂੰ ਪਤਾ ਯਾਰ, ਉਹ ਲੰਚ ਡਿਨਰ ਤੋਂ ਬਾਅਦ ਮੀਟਿੰਗ ਤੇ ਵੀ ਗਏ। ਉਹ ਤਾਂ ਸਰਕਾਰ ਦਾ ਇਹ ਇੱਕ ਨਾ ਇਹ ਦੋ ਬੋਡੀਜ਼ ਨੇ, ਆਪਾਂ ਦੋ ਪੱਖਾਂ ਦੀ ਗੱਲ ਕਰਦੇ ਆ। ਇੱਕ ਪੱਖ ਸਾਡੇ ਕਿਸਾਨਾਂ ਦਾ ਹੋ ਗਿਆ, ਇੱਕ ਸਰਕਾਰੀ ਪੱਖ ਆ। ਉਹ ਜਿਹੜੇ ਗੋਦੀ ਮੀਡੀਆ ਦੇ ਚੈਨਲ ਨੇ ਨਾ, ਉਹ ਸਿਰਫ ਸਰਕਾਰੀ ਪੱਖ ਦਿਖਾ ਰਹੇ ਨੇ। ਸੋ ਸਰਕਾਰ ਇਹ ਗੱਲ ਫੈਲਾਉਣਾ ਚਾਹੁੰਦੀ ਆ ਜਾਂ ਲੋਕਾਂ ਨੂੰ ਇਹ ਆਪਦੇ ਮਤਲਬ ਕਿ ਸਮਝਾਉਣਾ ਚਾਹੁੰਦੀ ਆ ਕਿ ਅਸੀਂ ਤਾਂ ਕਿਸਾਨਾਂ ਦੇ ਕੋਲ ਜਾਂਦੇ ਆ, ਉਹ ਸਾਡੀਆਂ ਮੰਗਾਂ ਠੁਕਰਾ ਰਹੇ ਨੇ, ਪਰ ਰੀਅਲਟੀ ਕੁਝ ਹੋਰ ਆ। ਸੋ ਵਾਰ-ਵਾਰ ਕਹਿੰਦਾ ਯਾਰ, ਇਹ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨਹੀਂ ਗੀਆਂ, ਇਹ ਸਾਰੇ ਭਾਰਤ ਦੇ ਕਿਸਾਨਾਂ ਦੀਆਂ ਮੰਗਾਂ ਨੇ। ਇਹ ਇੱਕ ਲੀਡਰਸ਼ਿਪ ਦੇ ਲੀਡਰ ਜਿਵੇਂ ਡੱਲੇਵਾਲ ਸਾਹਿਬ ਨੇ, ਸਵਰਨ ਸਿੰਘ ਪੰਧੇਰ ਨੇ, ਉਹਨਾਂ ਦੀ ਪੈਲੀ ਤੇ ਜਾਂ ਉਹਨਾਂ ਦੀ ਖੇਤੀ ਤੇ, ਉਹਨਾਂ ਦੀ ਜਿੰਸ ਤੇ ਨਹੀਂ ਲਾਗੂ ਹੋਣੀਆਂ। ਇਹ ਸਾਰੇ ਸਮੁੱਚੇ ਪੰਜਾਬ ਦੇ ਜਾਂ ਸਮੁੱਚੇ ਭਾਰਤ ਦੇ ਕਿਸਾਨਾਂ ਦੀਆਂ ਜਿੰਸਾਂ ਤੇ ਲਾਗੂ ਹੋਣੀਆਂ।
ਇੱਕ ਗੱਲ ਹੋਰ ਦੀ, ਜਿਹੜੀ ਹੱਕਾਂ ਦੀ ਆਵਾਜ਼ ਹੈ, ਇਹ ਸ਼ੁਰੂ ਤੋਂ ਹੀ ਪੰਜਾਬ ਹੀ ਉਠਾਉਂਦਾ ਆਇਆ। ਦੇਖੋ, ਬਾਕੀ ਵੀ ਆਪਣੇ ਜੋ ਦੇਸ਼ ਦੇ ਸੂਬੇ ਨੇ, ਉਹਨਾਂ ਦੇ ਕਿਸਾਨ ਨੇ, ਕਦੀ ਉਹਨਾਂ ਨੇ ਇਸ ਚੀਜ਼ ਬਾਰੇ ਗੱਲਬਾਤ ਨਹੀਂ ਕੀਤੀ, ਨਾ ਹੀ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਕੀ ਉਹ ਆਪਣੇ ਆਪ ਨੂੰ ਇਸ ਤੋਂ ਅਲੱਗ ਸਮਝਦੇ ਆ?
ਯਾਰ, ਜੇ ਆਪਾਂ ਗੱਲ ਕਰਦੇ ਆ ਨਾ ਇਹ ਚੀਜ਼ ਬਾਰੇ, ਇਹ ਰਾਜਨੀਤੀ ਜਾਂ ਰਾਜਨੀਤੀ ਵੀ ਕਹਿ ਸਕਦੇ ਚਲੋ ਆਪਾਂ ਇਹਨੂੰ। ਯਾਰ, ਇੱਕ ਕੌਮ ਦਾ, ਇੱਕ ਜਿਹੜੀ ਆਪਣੀ ਪੰਜਾਬੀ ਕੌਮ ਆ ਨਾ, ਆਪਣੀ ਕੌਮ ਆ ਇੱਥੋਂ ਦੀ ਪੰਜਾਬੀਅਤ ਆ, ਜਿਹੜੇ ਪੰਜਾਬੀ ਲੋਕ ਨੇ, ਮੈਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰੂੰਗਾ, ਫਿਰ ਗੱਲ ਉਹ ਹੋ ਜਾਣੀ ਆ ਕਿ ਇੱਕ ਧਰਮ ਦੀ ਗੱਲ ਕਰ ਰਹੇ ਆ। ਪਰ ਇਹ ਧਰਤੀ ਇਦਾਂ ਦੀ ਆ ਕਿ ਇੱਥੋਂ ਬਗਾਵਤ ਉੱਠਦੀ ਆ। ਪਰ ਦੂਜੀ ਗੱਲ ਇਹ ਯਾਰ, ਯੂਪੀ, ਬਿਹਾਰ ਜਾਂ ਕੁਝ ਹੋਰ ਸਟੇਟਾਂ ਦੇ ਵਿੱਚ ਉਹ ਕਿਸਾਨਾਂ ਦੀ ਵਿਚਾਰਿਆਂ ਦੀ ਮਾੜੀ ਹਾਲਤ ਇੰਨੀ ਆ ਨਾ, ਉਹਨਾਂ ਕੋਲ ਯਾਰ ਦਿੱਲੀ ਆਉਣ ਲਈ ਟ੍ਰੇਨ ਦਾ ਕਿਰਾਇਆ ਨਹੀਂ ਹੈਗਾ। ਡੱਲੇਵਾਲ ਸਾਹਿਬ ਨੇ ਗੱਲ ਕੀਤੀ ਸੀਗੀ ਕਿ ਜਦੋਂ ਅਸੀਂ ਦਿੱਲੀ ਸੀ ਨਾ, ਸੋ ਮੇਰੀ ਇੱਕ ਬਿਹਾਰ ਦੀ ਯੂਨੀਅਨ ਦੇ ਲੀਡਰ ਦੇ ਨਾਲ ਗੱਲ ਹੋਈ, ਤਾਂ ਉਹਨੇ ਇਹ ਕਿਹਾ ਸੀ ਸਾਡੇ ਕੋਲ ਟ੍ਰੇਨ ਤੇ ਆਉਣ ਜੋਗਾ ਕਿਰਾਇਆ ਨਹੀਂ ਹੈਗਾ। ਸੋ ਉਹਨਾਂ ਕਿਸਾਨਾਂ ਦੀ ਮਾਲੀ ਹਾਲਤ ਇੰਨੀ ਕਮਜ਼ੋਰ ਆ, ਉਹ ਯਾਰ ਉਹ ਉੱਠ ਹੀ ਨਹੀਂ ਸਕਦੇ। ਪਰ ਜਿੱਦਣ ਉਹਨਾਂ ਨੂੰ ਵੀ ਇੱਕ ਚੰਗਿਆੜੀ ਲੱਗੀ, ਜੇ ਉਹ ਵੀ ਨਾਲ ਆਉਂਦੇ ਆ, ਤਾਂ ਆਪਾਂ ਦੇਸ਼ ਦੀ ਮੁਹਾਰ ਬਦਲ ਸਕਦੇ ਆ। ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਹੈਗਾ, ਪਰ ਸਾਨੂੰ ਖਿਲਾਫ ਹੋਣਾ ਪੈਂਦਾ ਯਾਰ, ਸਰਕਾਰ ਚੀਜ਼ਾਂ ਮੰਨਦੀ ਨਹੀਂ। ਇਹ ਕਿਹੜਾ ਮੋਦੀ ਨੇ ਯਾਰ ਆਪਦੀ ਪੈਲੀ ਵੇਚ ਕੇ ਮੰਗਾਂ ਦੇਣੀਆਂ ਨੇ? ਇਹ ਕਿਹੜਾ ਅਰਜਨ ਮੁੰਡਾ ਨੇ ਆਪਦੀ ਪ੍ਰਾਪਰਟੀ ਵੇਚ ਕੇ ਮੰਗਾਂ ਦੇਣੀਆਂ ਨੇ? ਸਰਕਾਰ ਅੱਡ ਚੀਜ਼ ਆ ਯਾਰ, ਵਿਅਕਤੀਗਤ ਅੱਡ ਚੀਜ਼ ਆ। ਸੋ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਇਹ ਸਾਡੇ ਬਾਰੇ ਬਿਲਕੁਲ।